ਪਰਾਨੇ ਬੀਤੀ ਰਾਤ ਟਾਂਡਾ ਉਡੰਬਲ ਵਿੱਚ ਸਰਕਾਰੀ ਹਸਪਤਾਲ ਟਾਂਡਾ ਦੇ ਮੀਟਿੰਗ ਹਾਲ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਸਵੇਰੇ ਜਦੋਂ ਚੋਰੀ ਬਾਰੇ ਪਤਾ ਚੱਲਣ ਤੇ ਐਸਐਮਓ ਟਾਂਡਾ ਡਾਕਟਰ ਕਰਨ ਸੈਣੀ ਨੇ ਸਿੱਧੀ ਸੂਚਨਾ ਟਾਂਡਾ ਪੁਲਿਸ ਨੂੰ ਦਿੱਤੀ। ਐਸਐਮਓ ਨੇ ਦੱਸਿਆ ਕਿ ਚੋਰ ਮੀਟਿੰਗ ਹਾਲ ਵਿੱਚੋਂ ਦੋ ਏਸੀ, 10 ਕੁਰਸੀਆਂ, ਦੋ ਅਲਮੋਨੇਮ ਦੀਆਂ ਅਲਮਾਰੀਆਂ, ਆਰ.ਐਲ. ਸਿਸਟਮ ਦੇ ਪੱਕ ਦੋ ਪੱਖੇ ਅਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਮੈਂ ਡਾਕਟਰ ਕਰਨ ਕੁਮਾਰ ਸੈਣੀ ਐਸਐਮਓ ਟਾਂਡਾ ਇਹ ਦੱਸਣਾ ਚਾਹਨਾ ਹੈ ਕਿ ਕੱਲ ਸ਼ਾਮੀ ਮੈਨੂੰ ਪਤਾ ਲੱਗਾ ਕਿ ਸਾਡੇ ਮੀਟਿੰਗ ਹਾਲ 'ਚ ਜਿਹੜੇ ਕਿ ਸਾਡੇ ਸਿਵਲ ਹਸਪਤਲ ਦੀ ਕਲੋਨੀ 'ਚ ਸਥਿਤ ਹੈ ਉੱਥੇ ਚੋਰੀ ਹੋਈ ਹੈ ਜਿਹਦੇ ਵਿੱਚ 2 AC 2 ਸਟੈਬਿላይਜ਼ਰ 2 ਪੱਖੇ 8 ਕੁਰਸੀਆਂ ਤਾ ਜਿਹੜੇ ਦਰਵਾਜੇ ਖਿੜਕੀਆਂ 'ਚ ਐਲੂਮੀਨੀਅਮ ਫਰੇਮ ਲੱਗਾ ਸੀ ਉਹ ਵੀ ਤੋੜ ਕੇ ਲੈ ਗਏ ਐਲੂਮੀਨੀਅਮ ਫਰੇਮ ਜਿਹੜਾ ਉਹ ਸਾਡੇ ਕੈਂਪਸ 'ਚ ਛੱਡ ਕੇ ਚਲ ਗਏ ਉਹ ਉਹ ਵੀ ਬਰਾਮਦ ਹੋ ਗਿਆ ਇਸ ਘਟਨਾ ਦਾ ਸੂਚਨਾ ਜਿਹੜਾ ਐਸ ਐਚਓ ਟਾਂਡੇ ਨੂੰ ਦੇ ਦਿੱਤਾ ਗਿਆ ਅਸੀਂ ਆਸ਼ ਕਰਦੇ ਹਾਂ ਕਿ ਉਹ ਐਪਰੋਪਰੀਏਟ ਐਕਸ਼ਨ ਲੈ ਕੇ ਇਸ ਚੋਰੀ ਦਾ ਜਿਹੜਾ ਮੁਜਰੀਮ ਹੈ ਉਹਨੂੰ ਫੜਨਗੇ ਕੁਝ ਸਾਹ ਸੀ ਸੀ ਟੀ ਵੀ ਸਾਹਮਣੇ ਨਹੀਂ ਹੈ ਵੀ ਕਿਉਂਕਿ ਇਹ ਕਲੋਨੀ ਚ ਸਥਿਤ ਹੈ ਉਥੇ ਕੋਈ ਸੀ ਸੀ ਟੀ ਵੀ ਨਹੀਂ ਲੱਗਾ ਸੀ ਸੀ ਟੀ ਵੀ ਸਿਰਫ ਹਸਪੀਟਲ ਪ੍ਰੈਮਿਸਿਸ 'ਚ ਇਹ ਮੀਟਿੰਗ ਹਾਲ ਹੈ ਇਹ ਕਿਸੇ ਟਾਈਮ ਨਰਸਿੰਗ ਟ੍ਰੇਨਿੰਗ ਸੈਂਟਰ ਹੁੰਦਾ ਸੀ ਉਹਨਾਂ ਦਾ ਹੋਸਟਲ ਹੁੰਦਾ ਸੀ ਉਸ ਹੋਸਟਲ 'ਚ ਇੱਕ ਕਮਰਾ ਮੀਟਿੰਗ ਕਰਨ ਵਾਸਤੇ ਅਸੀਂ 2 ਸਾਲ ਪਹਿਲਾਂ ਹੀ ਬਣਾਇਆ ਸੀ 2 ਸਾਲ ਤੱਕ ਤਾਂ ਠੀਕ ਰਿਹਾ ਪਰ ਇਸ ਸਾਲ 10 ਜੂਨ ਨੂੰ ਜੋ ਚੋਰੀ ਹੋਈ ਹੈ ਉਹਦੇ ਵਿੱਚ ਜੋ ਸਮਾਨ ਚੋਰੀ ਹੋਈ ਹੈ ਉਹ ਪਹਿਲਾਂ ਹੀ ਰਿਪੋਰਟ ਦੇ ਚੁੱਕਾ ਹਾਂ ਮੈਂ ਆਸ਼ਾ ਕਰਦਾ ਹੈ ਕਿ ਪੁਲਿਸ ਸੈਪ੍ਰੋਪਰੀਏਟ ਐਕਸ਼ਨ ਲੈ ਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੇ